ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ, ਗੋਗੀ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਜਿਹੜੇ ਪਹਿਲੇ ਸੀਗੇ ਉਹ ਬੰਦੇ ਨੂੰ ਬੰਦਾ ਨਹੀਂ ਜਾਣਦੇ ਸੀਗੇ। ਗੋਗੀ ਜੀ ਨੇ ਹਲਕੇ ਦਾ ਕੰਮ ਕੀਤਾ। ਇਹ ਬਹੁਤ ਸੀਨੀਅਰ ਮਿਹਨਤੀ ਬੰਦੇ ਆ, ਇਹਨਾਂ ਦੇ ਤਿੰਨ ਸਾਥੀ ਨਾਲ, ਔਰ ਬਹੁਤ ਵੱਡੇ ਪਦ ਦੇ ਉੱਤੇ ਬੈਠ ਕੇ ਸੇਵਾ ਕਰ ਰਹੇ ਸੀਗੇ। ਅੱਜ ਸਾਡੀਆਂ ਪਾਲਿਸੀਆਂ ਨੂੰ ਦੇਖ ਕੇ ਅਕਾਲੀ ਦਲ ਨੂੰ ਛੱਡ ਕੇ ਸਾਡੀ ਪਾਰਟੀ 'ਚ ਸ਼ਾਮਲ ਹੋਇਆ। ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਜੀ ਆਇਆਂ ਆਖਦਾ ਇਹਨਾਂ ਨੂੰ।
ਇੱਕ ਪਾਸੇ ਤਾਂ ਸ਼ਾਮਲ ਹੋ ਰਹੇ, ਇੱਕ ਪਾਸੇ ਕਈ ਵਾਰੀ ਜਿਹੜੇ ਜੱਸੀ ਖੰਗੂੜਾ ਵਰਗੇ ਛੱਡ ਕੇ ਵੀ ਚਲੇ ਗਏ। ਕੀ ਲਗਾਤਾਰ ਲੱਗਦਾ ਹੈ ਕਿ ਇਹਦੇ ਨਾਲ ਕੋਈ ਪਾਰਟੀ ਨੂੰ ਘਾਟਾ ਵਾਧਾ ਪੈਂਦਾ?
ਦੇਖੋ, ਜਿਹੜੇ ਟਿਕਟਾਂ ਦੇ ਕੋਈ ਮੰਗ, ਇਹ ਕੋਈ ਟਿਕਟਾਂ ਦੀ ਮੰਗ ਲੈ ਕੇ ਨਹੀਂ ਆਏ, ਇਹ ਆਇਆ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ। ਜੱਸੀ ਜੀ ਹੋਣੀ ਤਾਂ ਟਿਕਟ ਮੰਗਦੇ ਸੀਗੇ, ਜਦੋਂ ਟਿਕਟ ਨਹੀਂ ਮਿਲੀ, ਹੁਣ ਉੱਪਰੋਂ ਝਾੜੂ ਬਿਠੇਤਾ ਹੋਟਲ ਦੇ ਉੱਪਰੋਂ। ਇਸ ਕਰਕੇ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਆ, ਉਹ ਸਮੇਂ ਨਾਲ ਹੀ ਆਉਂਦੇ ਆ, ਸਮੇਂ ਨਾਲ ਹੀ ਜਾਂਦੇ ਰਹਿੰਦੇ ਆ।
ਤੇ ਰਵਨੀਤ ਬਿੱਟੂ ਸਰ ਲਗਾਤਾਰ ਟਿੱਪਣੀ ਕਰਦੇ ਹੋਏ ਦੇਖੇ ਜਾ ਰਹੇ ਨੇ ਬਾਰ-ਬਾਰ। ਰਵਨੀਤ ਬਿੱਟੂ ਬਾਰ-ਬਾਰ ਆਹੀ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਸੈਂਟਰ ਸਰਕਾਰ ਤੋਂ ਫੰਡ ਲਿਆਵਾਂਗੇ, ਲੇਕਿਨ ਉਹ ਕਹਿ ਰਹੇ ਮੰਗਣਾ ਪਏਗਾ, ਮੈਂ ਲੈ ਕੇ ਆਉਂਗਾ।
ਉਹ ਤਾਂ ਪਹਿਲੇ ਹੀ ਲੈ ਆਇਆ 100 ਕਰੋੜ ਦਾ, ਅਮਿਤ ਸ਼ਾਹ ਤੋਂ ਲੈ ਆਇਆ ਕਾਂਗਰਸ ਛੱਡਣ ਦਾ ਪੈਸੇ ਦਾ ਉਹ ਪਹਿਲਾਂ ਹੀ ਲੈ ਆਇਆ, 100 ਕਰੋੜ ਲੈ ਆਇਆ ਅਮਿਤ ਸ਼ਾਹ ਤੋਂ। ਮੈਂ ਪਾਰਟੀ ਛੱਡਣ ਦਾ ਹੀ 100 ਕਰੋੜ ਲੈ ਆਇਆ, ਉਹਨੂੰ ਕਹਾ ਉਹੀ ਖਰਚ ਦੇ।
ਤੇ ਜਿੱਦਾਂ ਹੁਣ ਕਾਂਗਰਸ ਨੂੰ ਲਗਾਤਾਰ ਦੇਖਦੇ ਆ ਕਿ ਹਜੇ ਤੱਕ ਕੋਈ ਉਮੀਦਵਾਰ ਨਹੀਂ ਲੱਭਿਆ।
ਇਹ ਲੱਭਣਾ ਵੀ ਨਹੀਂਗਾ, ਕਿਉਂਕਿ ਇਹਨਾਂ ਨੂੰ ਲੋਕਾਂ 'ਚ ਜਾ ਕੇ ਗੱਲ ਕਰਨ ਦਾ ਕੋਈ ਹੈ ਨਹੀਂ ਇਹਨਾਂ ਦੇ ਪੱਲੇ। ਕੀ ਕਹੂਗੇ ਲੋਕਾਂ ਨੂੰ? ਇਹ ਲੋਕੀ ਸੋਨੇ ਦਾ ਚਮਚ ਲੈ ਕੇ ਜੰਮੇ ਸੀ, ਇਹਨਾਂ ਨੇ ਥੱਲੇ ਵਰਕਿੰਗ ਨਹੀਂ ਕੀਤੀ ਸੀ। ਅੱਜ ਲੋਕ ਇਹਨਾਂ ਤੋਂ ਮੁੱਖ ਮੋੜ ਗਏ ਹੋਏ ਆ।
ਬਹੁਤ ਵੱਡਾ ਸਵਾਲ ਆ ਸਰ। ਦੇਖਿਆ ਜੀ, ਬੀਜੇਪੀ ਦੇ ਪਿੰਡਾਂ ਵਿੱਚ ਤੇ ਵਿਰੋਧ ਹੋਣਾ ਸ਼ੁਰੂ ਹੋਇਆ ਸੀ, ਪਰ ਲੁਧਿਆਣੇ ਦੇ ਵਿੱਚ ਵੀ ਕੱਲ ਬਿੱਟੂ ਐਮਪੀ ਦਾ ਵਿਰੋਧ ਹੋਇਆ।
ਇਹ ਹੌਲੀ ਹੌਲੀ ਦੇਖਿਓ, ਬੀਜੇਪੀ ਨੇ ਵੀ ਵਿਰੋਧ ਕਰਨਾ ਸ਼ੁਰੂ ਕਰ ਦੇਣਾ ਬਿੱਟੂ ਦਾ, ਇਹ ਵੀ ਸੁਣ ਲਓ।
ਹੌਲੀ ਹੌਲੀ ਉਹਦੇ ਘਰ 'ਚ ਵਿਰੋਧ ਹੋਣਾ ਸ਼ੁਰੂ ਹੋ ਜਾਣਾ।
Subscribe to One India channel and never miss an update.